ਸੋ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ, ਤੇ ਆਪਾਂ ਕੁਝ ਜ਼ਰੂਰੀ ਗੱਲਬਾਤ ਕਰਨੀ। ਹਾਲਾਂਕਿ ਦਸ ਵੱਜ ਗਏ, ਰਾਤ ਦੇ ਕਰੀਬ ਦਸ ਵੱਜ ਕੇ ਚਾਰ ਪੰਜ ਮਿੰਟ ਹੋ ਗਏ। ਆਪਾਂ ਥੋੜੀ ਤੁਹਾਨੂੰ ਲਾਈਵ ਅਪਡੇਟ ਦੇਣੀ ਹੈ, ਜ਼ਰੂਰੀ ਸੀ। ਥੋੜਾ ਜਿਹਾ ਬਿਜ਼ੀ ਕਰਕੇ ਥੋੜਾ ਜਿਹਾ ਅੱਜ ਪਾਣੀ ਦੇ ਦੋ ਤਿੰਨ ਦਿਨ ਹੋ ਗਏ ਲਾਈਵ ਅਪਡੇਟ ਨਹੀਂ ਦਿੱਤੀ ਗਈ ਔਨ ਲੋਕੇਸ਼ਨ ਤੇ ਤੁਹਾਡੇ ਤੋਂ। ਸੋ ਥੋੜੀ ਜ਼ਰੂਰੀ ਗੱਲਬਾਤ ਸੀ ਤੁਹਾਡੇ ਨਾਲ, ਇਸ ਕਰਕੇ ਇਸ ਟਾਈਮ ਲਾਈਵ ਹੋ ਰਹੇ ਹਾਂ। ਸੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤਗੜੇ ਹੋ ਕੇ, ਕਿਉਂਕਿ ਮੈਂ ਤੁਹਾਨੂੰ ਦੱਸ ਹੀ ਦਿੱਤਾ ਉੱਪਰ ਟਾਈਟਲ ਦੇ ਵਿੱਚ ਜੋ ਹੈਗਾ ਵੀ ਪੌਂਗ ਡੈਮ ਤੇ ਅਸੀਂ ਲਗਾਤਾਰ ਇਹ ਰਿਪੋਰਟਾਂ ਕਰ ਰਹੇ ਸੀ ਕਿ ਪੌਂਗ ਡੈਮ ਦਾ ਖਤਰਾ ਹੋ ਸਕਦਾ। ਸੋ ਉਹਦੇ ਨਾਲ ਸੰਬੰਧਿਤ ਜਿਹੜੀ ਇਹ ਵੀਡੀਓ ਹੈਗੀ ਹੈ, ਸਪੈਸ਼ਲ ਵੀਡੀਓ ਕਹਿ ਸਕਦੇ ਹਾਂ ਕਿ ਇੱਕ ਚੇਤਾਵਨੀ ਹੈਗੀ ਹੈ ਪੌਂਗ ਡੈਮ ਤੇ ਜਿਹੜੀ ਆ ਰਹੀ ਲਗਾਤਾਰ, ਜਿਹੜੇ ਨਿਚਲੇ ਇਲਾਕੇ ਹੈਗੇ ਆ ਜਾਂ ਖੇਤਰ ਹੈਗੇ ਆ ਜਾਂ ਜਿਹੜੇ ਨੀਵੇਂ ਸਥਾਨ ਹੈਗੇ, ਉਹਨਾਂ ਨੂੰ ਲੈ ਕੇ ਚੇਤਾਵਨੀ ਜਿਹੜੀ ਪੌਂਗ ਡੈਮ ਤੋਂ ਆਈ, ਉਹਦੇ ਨਾਲ ਸੰਬੰਧਿਤ ਜਿਹੜੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇੱਕ ਚਿੱਠੀ ਜਿਹੜੀ ਅੱਜ ਸਵੇਰੇ ਪੌਂਗ ਡੈਮ ਤੋਂ ਜਿਹੜੀ ਨਸ਼ਰ ਕੀਤੀ ਗਈ, ਉਹਦੇ 'ਚ ਜਿਹੜੀ ਚੇਤਾਵਨੀ ਦਿੱਤੀ ਗਈ, ਉਸ ਉਹਦੇ ਨਾਲ ਸੰਬੰਧਿਤ ਤੁਹਾਡੇ ਨਾਲ ਗੱਲਬਾਤ ਕਰਨੀ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਾ, ਜਿਹੜਾ ਸਾਡਾ ਚੈਨਲ ਪੇਜ ਹੈਗਾ ਚੈਨਲ, ਉਸ ਨੂੰ ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰ ਲਿਓ, ਜਿਹੜਾ ਚੈਨਲ ਹੈਗਾ ਉਸ ਨੂੰ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਲੈਣਾ ਜੀ। ਸੋ ਵੱਧ ਤੋਂ ਵੱਧ ਮੇਰੇ ਵੀਰ ਇਹ ਵੀ ਬੇਨਤੀ ਹੈ ਕਿ ਵੈਸੇ ਆਪਾਂ ਬਹੁਤ ਲਾਈਵ ਘੱਟ ਕਰਦੇ ਹਾਂ, ਲੇਕਿਨ ਥੋੜਾ ਕਈ ਵਾਰ ਕੀ ਹੁੰਦਾ ਵੀ ਵੀ ਸਮਾਂ ਥੋੜਾ ਹੁੰਦਾ ਜਾਂ ਕੋਈ ਆਪਾਂ ਜ਼ਿਆਦਾ ਗੱਲਬਾਤ ਕਰਨੀ ਹੁੰਦੀ ਤਾਂ ਫਿਰ ਉਹ ਰਿਕਾਰਡ ਦੇ ਵਿੱਚ ਨਹੀਂ ਹੁੰਦੀ, ਸੋ ਉਹਨੂੰ ਆਪਾਂ ਲਾਈਵ 'ਚ ਲੈ ਲੈਂਦੇ ਹਾਂ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਗੜੇ ਹੋ ਕੇ। ਸੋ ਆਵਾਜ਼ ਵਗੈਰਾ ਵੀ ਦੱਸ ਦੇਣਾ ਕਿਸ ਤਰ੍ਹਾਂ ਦੀ, ਜੇ ਕੋਈ ਪ੍ਰੋਬਲਮ ਹੈਗੀ ਤਾਂ ਉਹ ਵੀ ਦੱਸ ਦੇਣਾ ਕਿਸੇ ਤਰ੍ਹਾਂ ਦੀ, ਕਿਉਂਕਿ ਮੋਬਾਈਲ ਦੂਸਰੀ ਸਾਈਡ ਤੇ ਉੱਧਰ ਪਿਆ ਤੇ ਇੱਧਰ ਮੈਂ ਲਾਈਵ ਕਰ ਰਿਹਾ। ਸੋ ਉਹਦੇ ਵਿੱਚ ਆਪਾਂ ਗੱਲਬਾਤ ਕੀ ਕਰਾਂਗੇ ਅੱਜ ਕਿ ਜਿਹੜਾ ਚੇਤਾਵਨੀ ਮੈਂ ਤੁਹਾਨੂੰ ਸਾਰੀ ਪੜ੍ਹ ਕੇ ਗੱਲਬਾਤ ਦੱਸ ਦਿੰਦਾ। ਥੋੜਾ ਜਿਹਾ ਆਪਾਂ ਲਗਾਤਾਰ ਤੁਸੀਂ ਸ਼ੇਅਰ ਕਰਦੇ ਰਹੋ, ਕਮੈਂਟ ਕਰਦੇ ਰਹੋ, ਆਪਾਂ ਲਾਸਟ ਤੇ ਥੋੜ੍ਹੀ ਜਵਾਬ ਗੱਲਬਾਤ ਵੀ ਕਰ ਲਾਂਗੇ। ਜੇ ਕੋਈ ਗੱਲਬਾਤ ਕੋਈ ਕਮੈਂਟ ਵਗੈਰਾ ਉਹੋ ਜਿਹਾ ਆਉਂਦਾ ਉਹਦੇ 'ਚ ਆਪਾਂ ਗੱਲਬਾਤ ਜ਼ਰੂਰ ਕਰ ਲਾਂਗੇ। ਚੇਤਾਵਨੀ ਹੈ, ਪੌਂਗ ਡੈਮ ਤੋਂ ਕਿਸੇ ਵੀ ਸਮੇਂ ਪਾਣੀ ਛੱਡਿਆ ਜਾ ਸਕਦਾ। ਨੀਵੇਂ ਇਲਾਕਿਆਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣਾ ਸੁਰੱਖਿਅਤ ਥਾਵਾਂ ਤੇ ਰਹਿਣਾ ਚਾਹੀਦਾ ਹੈ।
ਵੱਲੋਂ ਦਫ਼ਤਰ ਸੀਨੀਅਰ ਡਿਜ਼ਾਈਨ ਇੰਜੀਨੀਅਰ, ਜਲ ਵਿਭਾਗ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਤਲਵਾੜਾ, ਸੋ ਉਹਨਾਂ ਵੱਲੋਂ ਜਿਹੜੀ ਸੀਨੀਅਰ ਡਿਜ਼ਾਈਨ ਇੰਜੀਨੀਅਰ, ਜਲ ਨਿਯਮ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਇਹ ਜਿਹੜੀ ਚੇਤਾਵਨੀ ਜਾਰੀ ਕੀਤੀ ਅੱਜ ਸਵੇਰ ਛੇ ਵਜੇ ਦੀ। ਉਹ ਸਾਰੀ ਗੱਲਬਾਤ ਅੱਗੇ ਆਪਾਂ ਰੱਖ ਲਾਂਗੇ। ਕਿਰਪਾ ਕਰਕੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਜੇ। ਦੋ ਅੱਠ ਦੋ ਹਜ਼ਾਰ ਪੱਚੀ ਅੱਜ ਸਵੇਰ ਦੀ ਛੇ ਵਜੇ ਦੀ ਜਿਹੜੀ ਰਿਪੋਰਟ ਹੈਗੀ, ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ। ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ। ਤੇ ਜਿਹੜੀ ਵੱਲ ਭੇਜੀ ਗਈ, ਉਹ ਸਾਰੇ ਤੁਹਾਨੂੰ ਇਹ ਦੱਸ ਦਿੰਦਾ ਵੀ ਇਹ ਕਿੰਨਾ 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 ਨੂੰ ਜਿਹੜੀ ਭੇਜੀ ਗਈ ਹੈ। ਜਿਹੜੇ ਡਿਪਟੀ ਕਮਿਸ਼ਨਰ ਹੈਗੇ ਆ ਕਾਂਗੜਾ ਧਰਮਸ਼ਾਲਾ ਚੋਂ, ਹਿਮਾਚਲ ਪ੍ਰਦੇਸ਼ ਤੋਂ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਪੰਜਾਬ, ਉਪ ਮੰਡਲ ਅਧਿਕਾਰੀ ਸਿਵਲ ਫਤਿਹਪੁਰ ਹਿਮਾਚਲ ਪ੍ਰਦੇਸ਼, ਉਪ ਮੰਡਲ ਅਧਿਕਾਰੀ ਸਿਵਲ ਇੰਦੌਰ ਹਿਮਾਚਲ ਪ੍ਰਦੇਸ਼, ਉਪ ਮੰਡਲ ਅਧਿਕਾਰੀ ਸਿਵਲ ਦਸੂਹਾ ਪੰਜਾਬ, ਹੁਸ਼ਿਆਰਪੁਰ ਦਸੂਹਾ ਪੰਜਾਬ, ਉਪ ਮੰਡਲ ਅਧਿਕਾਰੀ ਸਿਵਲ ਮੁਕੇਰੀਆ ਪੰਜਾਬ, ਠੀਕ ਹੈ ਜੀ, ਹੁਸ਼ਿਆਰਪੁਰ ਦਾ ਮੇਰੇ ਖਿਆਲ 'ਚ ਇਹ ਵੀ ਜੀ। ਤਹਿਸੀਲਦਾਰ ਇੰਦੌਰਾ ਜ਼ਿਲ੍ਹਾ ਕਾਂਗੜਾ ਹਿਮਾਚਲ 'ਚ, ਤਹਿਸੀਲਦਾਰ ਫਤਿਹਪੁਰ ਜ਼ਿਲ੍ਹਾ ਕਾਂਗੜਾ ਹਿਮਾਚਲ 'ਚ, ਠੀਕ ਹੈ ਜੀ। ਕਾਰਜਕਾਰੀ ਇੰਜੀਨੀਅਰ ਤਲਵਾੜਾ ਨਹਿਰ ਡਿਵੀਜ਼ਨ ਤਲਵਾੜਾ, ਠੀਕ ਹੈ ਜੀ। ਕਾਰਜਕਾਰੀ ਇੰਜੀਨੀਅਰ ਸ਼ਾਹ ਨਗਰ ਡਿਵੀਜ਼ਨ ਸੰਸਾਰਪੁਰ, ਸੰਸਾਰਪੁਰ ਦੀ ਇਹ। ਤੇ ਜਿਹੜੀ ਇਹ ਕਾਪੀ ਇਹ ਨਾਲ ਹੀ ਸਕੱਤਰ ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਹੈਗਾ ਸਕੱਤਰ ਸੈਕਟਰ ਉੱਨੀ ਬੀ ਚੰਡੀਗੜ੍ਹ ਨੂੰ ਉਹਨੂੰ ਭੇਜੀ ਗਈ ਤੇ ਮੁੱਖ engineer Beas dam B M B B M B Talwara township ਉਹਨੂੰ ਵੀ ਭੇਜੀ ਗਈ। ਡਾਇਰੈਕਟਰ ਜਲ ਜਲ ਨਿਯਮ B B M B Nangal township ਉਹਨਾਂ ਨੂੰ ਵੀ ਜਿਹੜੀ ਇਹ ਚਿੱਠੀ ਜਿਹੜੀ ਕਹਿ ਸਕਦੇ ਹਾਂ ਕਾਪੀ ਭੇਜੀ ਗਈ। ਸੋ ਉਹਦੇ ਵਿੱਚ ਆਪਾਂ ਨਾਲ ਉਹਨਾਂ ਅੰਕੜੇ ਵੀ ਦਿੱਤੇ ਹੋਏ ਆ, ਜਿਹੜਾ ਕਿ ਦੋ ਅੱਠ ਦੋ ਹਜ਼ਾਰ ਪੱਚੀ ਨੂੰ ਪੌਂਗ ਡੈਮ ਦੇ ਭੰਡਾਰ ਦਾ ਪੱਧਰ ਸਵੇਰੇ ਛੇ ਵਜੇ ਤੇਰਾਂ ਸੌ ਇਕਾਹਠ ਪੁਆਇੰਟ ਜ਼ੀਰੋ ਪੁਆਇੰਟ ਸੱਤ ਫੁੱਟ ਦਰਜ ਕੀਤਾ ਗਿਆ। ਸਵੇਰ ਦੀ ਰਿਪੋਰਟ ਹੈ, ਤੇਰਾਂ ਸੌ ਇਕਾਹਠ ਫੁੱਟ ਤੇਰਾਂ ਸੌ ਇਕਾਹਠ ਪੁਆਇੰਟ ਜ਼ੀਰੋ ਸੱਤ ਫੁੱਟ ਜਿਹੜੀ ਦਰਜ ਕੀਤਾ ਗਿਆ ਸਵੇਰੇ ਦਾ ਜਿਹੜਾ ਉਹਦਾ ਪਾਣੀ ਦਾ ਪੱਧਰ ਹੈਗਾ, ਜੋ ਕਿ ਦੋ ਅੱਠ ਦੋ ਹਜ਼ਾਰ ਚੌਵੀ ਪਿਛਲੇ ਸਾਲ ਦੀ ਉਹਨਾਂ ਦੱਸਿਆ ਵੀ ਤੇਰਾਂ ਸੌ ਅਠਾਈ ਤੇਰਾਂ ਸੌ ਅਠਾਈ ਪੁਆਇੰਟ ਪੰਤਾਲੀ ਫੁੱਟ ਦੇ ਕਰੀਬ ਸੀ। ਸੋ ਉਹਦੇ ਮੁਤਾਬਕ ਆਪਾਂ ਇਹ ਕਹਿ ਸਕਦੇ ਹਾਂ ਕਿ ਤੀਹ ਤੇ ਮੇਰੇ ਖਿਆਲ 'ਚ ਵੀਹ ਤੇ ਚਾਲੀ ਪੈਂਤੀ ਚਾਲੀ ਫੁੱਟ ਜਿਹੜਾ ਉੱਪਰ ਪਾਣੀ ਜਿਹੜਾ ਚਲਾ ਗਿਆ ਪਿਛਲੇ ਸਾਲ ਦੇ ਜੇਕਰ ਮੁਕਾਬਲੇ ਅੱਜ ਦੇ ਦਿਨ ਦੀ ਗੱਲ ਕਰਦੇ ਹਾਂ। ਇੱਕ ਸਾਲ ਪਹਿਲਾਂ ਜਿਹੜਾ ਅੱਜ ਦੇ ਦਿਨ ਜਿਹੜਾ ਹੈਗਾ ਸੀ ਉਹ ਤੇਰਾਂ ਸੌ ਅਠਾਈ ਪੁਆਇੰਟ ਪੰਤਾਲੀ ਫੁੱਟ ਸੀਗਾ, ਹੁਣ ਤੇਰਾਂ ਸੌ ਇਕਾਹਠ ਪੁਆਇੰਟ ਜ਼ੀਰੋ ਸੱਤ ਫੁੱਟ ਜਿਹੜਾ ਦਰਜ ਕੀਤਾ ਗਿਆ ਸਵੇਰੇ ਛੇ ਵਜੇ ਦੇ ਦੱਸਦੇ। ਔਸਤਨ ਪਾਣੀ ਦਾ ਪ੍ਰਵਾਹ ਸਤਾਸੀ ਹਜ਼ਾਰ ਪੰਜ ਸੌ ਛਿਆਸੀ ਕਿਊਸਕ ਵਰਤਮਾਨ ਵਿੱਚ ਵਰਤਮਾਨ ਵਿੱਚ ਜਿਹੜਾ ਅੱਜ ਦੇ ਵਿੱਚ ਔਸਤਨ ਪਾਣੀ ਦਾ ਪ੍ਰਵਾਹ ਜਿਹੜਾ ਆ ਰਿਹਾ ਤੇ ਉਹ ਸਤਾਸੀ ਹਜ਼ਾਰ ਪੰਜ ਸੌ ਛਿਆਸੀ ਕਿਊਸਕ ਵਰਤਮਾਨ ਵਿੱਚ ਪੌਂਗ ਪਾਵਰ ਹਾਊਸ ਦੇ ਟਰਬਾਈਨਾਂ ਰਾਹੀਂ ਵੀ ਪਾਣੀ ਛੱਡਿਆ ਜਾ ਰਿਹਾ।
ਸੋ ਉਹਦੇ ਜਿਹੜਾ ਅੱਗੇ ਪਾਣੀ ਛੱਡਿਆ ਜਾ ਰਿਹਾ ਉਹ ਅਠਾਰਾਂ ਹਜ਼ਾਰ ਨੌ ਸੌ ਪਚਾਨਵੇਂ ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਇਸ ਲਈ ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਚਿੱਠੀ ਦੇ ਵਿੱਚ ਲਿਖਿਆ ਕਿ ਸਾਰੇ ਜ਼ਰੂਰੀ ਸਾਵ ਜ਼ਰੂਰੀ ਸਾਵਧਾਨੀ ਉਪਾਅ ਕਰੋ ਅਤੇ ਤੁਹਾਡੇ ਅਧਿਕਾਰ ਖੇਤਰ ਅਧੀਨ ਸੰਬੰਧਿਤ ਸਿਵਲ ਸਿੰਚਾਈ, ਡਰੇਨੇਜ ਅਤੇ ਹੜ੍ਹ ਨਿਯੰਤਰਣ ਅਧਿਕਾਰੀਆਂ ਨੂੰ ਕਿਰਪਾ ਕਰਕੇ ਇਸ ਅਨੁਸਾਰ ਸੂਚਿਤ ਕੀਤਾ ਜਾਵੇ। ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਵੇ ਤੇ ਲੋਕ ਜਿਹੜੇ ਸੁਚੇਤ ਰਹਿਣ ਤੇ ਜਿਹੜੇ ਨਾਲ ਵੀ ਜਿੰਨੇ ਵੀ ਅਧਿਕਾਰੀ ਅਫਸਰ ਹੈਗੇ ਉਹਨਾਂ ਨੂੰ ਵੀ ਜਿਹੜਾ ਮੈਸੇਜ ਕੀਤਾ ਜਾਵੇ। ਇਹ ਤੁਹਾਡੀ ਜਾਣਕਾਰੀ ਲਈ ਹੈ ਤੇ ਹੋਰ ਜ਼ਰੂਰੀ ਕਾਰਵਾਈ ਕਰਨ ਲਈ ਕਿਰਪਾ ਕਰਕੇ ਜਿਹੜਾ ਵਾਧੂ ਸੁਪਰਡੈਂਟ ਇੰਜੀਨੀਅਰ ਜਲ ਨਿਯਮ B B M B ਤਲਵਾੜਾ ਟਾਊਨਸ਼ਿਪ ਉਹਨਾਂ ਵੱਲੋਂ ਜਿਹੜੇ ਇਹ ਜਿਹੜਾ ਦੱਸਿਆ ਜਾ ਰਿਹਾ ਹੈਗਾ, ਇਹ ਸਵੇਰ ਦਾ ਜਿਹੜਾ ਅੱਜ ਸਵੇਰ ਦੀ ਰਿਪੋਰਟ ਦੱਸੀ ਜਾ ਰਹੀ ਹੈ ਕਿ ਇਹਦੇ ਵਿੱਚ ਜਿਹੜਾ ਪਾਣੀ ਵਸ ਸਕਦਾ ਉਹਦੇ ਵਿੱਚ ਹਿਮਾਚਲ ਦੇ ਵਿੱਚ ਆਪਣਾ ਹੁਸ਼ਿਆਰਪੁਰ ਦਾ, ਜਲੰਧਰ ਦਾ ਜਾਂ ਦਸੂਹੇ ਦਾ, ਸੋ ਕਹਿ ਸਕਦੇ ਵੀ ਜਿੰਨਾ ਜਿਹੜਾ ਬਿਆਸ ਦੇ ਜਿਹੜਾ ਨੇੜਲੇ ਇਲਾਕੇ, ਆਪਾਂ ਪੰਜਾਬ ਦੇ ਵਿੱਚ ਜੇਕਰ ਗੱਲ ਕਰਦੇ ਹਾਂ, ਬਿਆਸ ਦੇ ਵਿੱਚ ਜਿੰਨੇ ਵੀ ਨੇੜਲੇ ਇਲਾਕੇ ਹੈਗੇ ਆ, ਕੋਈ ਪਿੰਡ ਹੈਗੇ ਆ, ਸ਼ਹਿਰ ਹੈਗੇ ਆ, ਉਹਨਾਂ ਨੂੰ ਜਿਹੜਾ ਇੱਕ ਦੱਸਿਆ ਜਾ ਰਿਹਾ ਕਿ ਤੁਸੀਂ ਜਿਹੜਾ ਸਾਵਧਾਨ ਰਹੋ, ਕਿਰਪਾ ਕਰਕੇ ਜਿਹੜਾ ਜਿਹੜੇ ਨੀਵੇਂ ਇਲਾਕੇ ਹੈਗੇ ਆ ਉਹਨਾਂ ਵਿੱਚ ਨਾ ਜਾਓ। ਸੋ ਆਪਾਂ ਕਮੈਂਟ ਵਗੈਰਾ ਵੀ ਜੇਕਰ ਕੋਈ ਆਇਆ ਤਾਂ ਆਪਾਂ ਜ਼ਰੂਰ ਸ਼ੇਅਰ ਕਰ ਦਾਂਗੇ ਤੁਹਾਡੇ ਨਾਲ ਜੋ ਵੀ ਗੱਲਬਾਤ ਹੈਗੀ। ਸੋ ਮੇਰੇ ਖਿਆਲ 'ਚ ਵੀਡੀਓ ਚੱਲ ਰਹੀ ਹੈ ਜੀ, ਸਾਰੇ ਵੀਰਾਂ ਨੇ ਸੁਣ ਲਿਆ ਹੈਗਾ ਜੋ ਗੱਲਬਾਤ ਹੈਗੀ ਹੈ ਕਿ ਆਪਣਾ ਜਿਹੜਾ ਅੱਜ ਜਿਹੜੀ ਵੀਡੀਓ ਆਪਾਂ ਕਰ ਰਹੇ ਹਾਂ ਇਸ ਸਮੇਂ ਲਾਈਵ ਕਰ ਰਹੇ ਹਾਂ ਵੀ ਪੌਂਗ ਡੈਮ ਤੋਂ ਕਿਸੇ ਵੀ ਸਮੇਂ ਪਾਣੀ ਛੱਡਿਆ ਜਾ ਸਕਦਾ। ਉਹਦੇ ਨਾਲ ਸੰਬੰਧਿਤ ਜਿੰਨੇ ਵੀ ਜਿਹੜਾ ਖੇਤਰ ਆਉਂਦੇ ਆ ਸੰਬੰਧਿਤ, ਭਾਵੇਂ ਪੰਜਾਬ ਦੇ ਆ ਭਾਵੇਂ ਉਹ ਹਿਮਾਚਲ ਦੇ ਆ, ਉਹਦੇ ਵਿੱਚ ਕੁਝ ਜ਼ਿਲ੍ਹੇ ਆਉਂਦੇ ਆ, ਤਹਿਸੀਲਾਂ ਆਉਂਦੀਆਂ ਨੇ, ਪਿੰਡ ਆਉਂਦੇ ਆ, ਉਹਨਾਂ ਨੂੰ ਸਾਰਿਆਂ ਨੂੰ, ਲੋਕਾਂ ਨੂੰ, ਰਹਿਣ ਵਾਲਿਆਂ ਨੂੰ, ਕੰਢਿਆਂ 'ਤੇ ਰਹਿਣ ਵਾਲਿਆਂ ਨੂੰ ਚੇਤਾਵਨੀ ਦਿੱਤੀ ਗਈ ਕਿ ਕਿਸੇ ਸਮੇਂ ਵੀ, ਅੱਜ ਸਵੇਰ ਦੀ ਚੇਤਾਵਨੀ ਦਿੱਤੀ ਗਈ, ਕਿਸੇ ਸਮੇਂ ਵੀ ਦੋ ਅਗਸਤ ਦੋ ਹਜ਼ਾਰ ਪੱਚੀ ਨੂੰ ਸਵੇਰੇ ਛੇ ਵਜੇ ਦੀ ਚੇਤਾਵਨੀ ਦਿੱਤੀ ਗਈ ਹੈ ਕਿ ਕਿਸੇ ਸਮੇਂ ਵੀ ਜਿਹੜਾ ਪੌਂਗ ਡੈਮ ਤੋਂ ਜਿਹੜਾ ਬਿਆਸ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਸਕਦਾ। ਸੋ ਲੋਕ ਸੰਪਰਕ ਰਹਿਣ, ਸਤਰਕ ਰਹਿਣ ਤੇ ਨਾਲ ਜਿਹੜੇ ਅਧਿਕਾਰੀਆਂ ਨੂੰ, ਜਿਹੜੇ ਸੰਬੰਧਿਤ ਅਫਸਰ ਨੇ, ਡੀਸੀ ਸਾਹਿਬਾਨ ਨੇ ਜਾਂ ਜਿੰਨੇ ਵੀ ਕੋਈ ਅਧਿਕਾਰੀ ਹਨ, ਉਹਨਾਂ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਤੇ ਲੋਕਾਂ ਨੂੰ ਵੀ ਚੇਤਾਵਨੀ ਦਿੱਤੀ ਗਈ, ਸੁਝਾਅ ਦਿੱਤਾ ਗਿਆ ਕਿ ਆਪਣਾ ਜਿਹੜਾ ਬਚਾਅ ਰੱਖਣ, ਜਿਹੜਾ ਜਿੰਨੇ ਵੀ ਮਹਿਕਮੇ ਵੱਲੋਂ ਉਹ ਜਿਹੜੀਆਂ ਹਦਾਇਤਾਂ ਆਉਂਦੀਆਂ ਉਹਨਾਂ ਨੂੰ ਜ਼ਰੂਰ ਪਾਲਣ ਕਰਨ। ਇੱਕ ਕਹਿ ਸਕਦੇ ਹਾਂ ਵੀ ਹੁਣ ਦੇ ਸਮੇਂ ਜੇਕਰ ਗੱਲ ਕਰਦੇ ਹਾਂ ਪਿਛਲੇ ਪਿਛਲੇ ਇੱਕ ਡੇਢ ਮਹੀਨੇ ਤੋਂ ਜਾਂ ਇਸ ਸੀਜ਼ਨ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਪਹਿਲੀ ਵਾਰ ਜਿਹੜੀ B B M B ਵੱਲੋਂ ਜਿਹੜੀ ਚੇਤਾਵਨੀ ਦਿੱਤੀ ਗਈ, ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਕੋਈ ਵੱਡੀ ਚੇਤਾਵਨੀ ਕਹਿ ਸਕਦੇ ਨਹੀਂ ਦਿੱਤੀ ਗਈ, ਸਾਰੇ ਡੈਮਾਂ ਦੀ ਰਿਪੋਰਟ ਨਾਰਮਲ ਸੀਗੀ ਤੇ ਜੇਕਰ ਗੱਲ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਕੋਈ ਚੇਤਾਵਨੀ ਨਹੀਂ ਦਿੱਤੀ ਗਈ ਸੀ। ਲੇਕਿਨ ਹੁਣ ਜੇਕਰ ਅੱਜ ਦੀ ਗੱਲ ਕਰਦੇ ਹਾਂ ਤੇ ਪੌਂਗ ਡੈਮ ਜਿਹੜਾ ਹਿਮਾਚਲ ਦੇ ਵਿੱਚ ਬਣਿਆ ਪੌਂਗ ਡੈਮ, ਉਹਦੇ ਤੋਂ ਚੇਤਾਵਨੀ ਦਿੱਤੀ ਗਈ, ਜਿਹੜਾ ਬਿਆਸ ਦਰਿਆ ਦੇ ਉੱਤੇ ਬਣਿਆ ਹੋਇਆ। ਸੋ ਉਹਦੇ ਤੋਂ ਚੇਤਾਵਨੀ ਦਿੱਤੀ ਗਈ ਹੈ ਕਿਉਂਕਿ ਉਹਦਾ ਜਿਹੜਾ ਪੱਧਰ ਹੈ, ਆਪਾਂ ਗੱਲ ਕਰਦੇ ਹਾਂ ਤੇ ਪੱਧਰ ਵੀ ਕਾਫੀ ਜਿਹੜਾ ਉੱਚਾ ਚਲਾ ਗਿਆ। ਉਸ ਚੀਜ਼ ਨੂੰ ਲੈ ਕੇ ਇਹ ਜਿਹੜੀ ਚੇਤਾਵਨੀ ਦਿੱਤੀ ਗਈ। ਉਹਦੇ ਵਿੱਚ ਆਪਾਂ ਜੇ ਗੱਲ ਕਰੀਏ ਤਾਂ ਜਿਹੜਾ ਉਹਦਾ ਪੱਧਰ ਉਹਦਾ ਪੱਧਰ ਵੀ ਇੱਥੇ ਦੱਸਿਆ ਗਿਆ ਕਿ ਤੇਰਾਂ ਸੌ ਇਕਾਹਠ ਪੁਆਇੰਟ ਜ਼ੀਰੋ ਸੱਤ ਫੁੱਟ ਜਿਹੜਾ ਦਰਜ ਕੀਤਾ ਗਿਆ। ਸੋ ਇਹ ਕਹਿ ਸਕਦੇ ਹਾਂ ਕਿ ਪੌਂਗ ਡੈਮ ਤੇ ਜ਼ਰੂਰ ਖਤਰਾ ਹੈਗਾ। ਬਾਕੀ ਵੀ ਜੇਕਰ ਆਪਾਂ ਚਲੋ ਥੋੜ੍ਹੀ ਜਿਹੀ ਰਿਪੋਰਟ ਦਾ ਐਨਾਲਿਸਿਸ ਕਰ ਲਈਏ ਡੈਮਾਂ ਦੀ, ਭਾਵੇਂ ਉਹ ਭਾਖੜਾ ਡੈਮ ਹੈਗਾ ਜਾਂ ਥੀਨ ਡੈਮ ਹੈਗਾ, ਉਹਦੇ ਵਿੱਚ ਕਰੀਬ ਇਹ ਕਹਿ ਸਕਦੇ ਵੀ ਪੰਜਾਹ ਸੱਠ ਸੱਤਰ ਫੁੱਟ ਤੱਕ ਪਾਣੀ ਜਿਹੜਾ ਨੀਵਾਂ ਹੈਗਾ। ਸੋ ਇਹਦੇ ਵਿੱਚ ਜੇਕਰ ਗੱਲ ਕਰਦੇ ਹਾਂ ਤੇ ਮੇਰੇ ਖਿਆਲ 'ਚ ਇਹਦਾ ਜਿਹੜਾ ਆਪਾਂ ਗੱਲ ਕਰਦੇ ਹਾਂ ਪੌਂਗ ਡੈਮ ਦੀ, ਤੇ ਪੌਂਗ ਡੈਮ ਦੇ ਵਿੱਚ ਮੇਰੇ ਖਿਆਲ 'ਚ ਇਹਦਾ ਜਿਹੜਾ ਸਾਰਾ ਕੁੱਲ ਪੱਧਰ ਹੈ ਪੌਂਗ ਡੈਮ ਦਾ ਚੌਦਾਂ ਸੌ ਫੁੱਟ, ਚੌਦਾਂ ਸੌ ਫੁੱਟ ਤੋਂ ਕਹਿ ਸਕਦੇ ਹਾਂ ਵੀ ਆਪਾਂ ਤੇਰਾਂ ਸੌ ਇਕਾਹਠ ਫੁੱਟ ਤੇ ਬਾਹਠ ਫੁੱਟ ਤੇ ਚਲਾ ਗਿਆ। ਇਹ ਸਵੇਰ ਦੀ ਰਿਪੋਰਟ ਹੋ ਸਕਦਾ ਹੁਣ ਉੱਪਰ ਇਸ ਤੋਂ ਵੀ ਚਲਾ ਗਿਆ ਹੋਵੇ। ਸੋ ਉਹਦੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਚੇਤਾਵਨੀ ਦਿੱਤੀ ਗਈ ਕਿ ਜਿਹੜਾ ਬਿਆਸ ਦਰਿਆ ਨਾਲ ਸੰਬੰਧਿਤ ਲੋਕ ਹੈਗੇ ਆ ਉਹ ਸਾਵਧਾਨ ਰਹਿਣ ਔਰ ਆਪਣੀ ਜਿਹੜੀ ਸੁਰੱਖਿਆ ਬਣਾ ਕੇ ਰੱਖਣ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਨਾਲ ਜਿਹੜਾ ਸਾਡਾ ਪੇਜ ਹੈਗਾ, ਚੈਨਲ ਹੈਗਾ, ਉਸ ਨੂੰ ਵੀ ਵੱਧ ਤੋਂ ਵੱਧ ਜ਼ਰੂਰ ਜ਼ਰੂਰ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਨਾ। ਹਰਦੇਵ ਵੀਰ ਵੀਰ ਜੀ, ਨਾਈਸ ਇਨਫੋਰਮੇਸ਼ਨ ਵੀਰ ਜੀ, ਧੰਨਵਾਦ ਜੀ, ਵਾਹਿਗੁਰੂ ਜੀ। ਕਿਉਂਕਿ ਅਸੀਂ ਸਾਡੀ ਵੀਰ ਜੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਜਿਹੜੀ ਜਿੰਨੀ ਵੀ ਸਾਡੇ ਕੋਲ ਰਿਪੋਰਟ ਆਉਂਦੀ ਹੈ ਉਹ ਉਹਨੂੰ ਹੂਬਹੂ ਉਸੇ ਤਰ੍ਹਾਂ ਦੱਸਿਆ ਜਾਵੇ। ਜਿੰਨੀਆਂ ਵੀ ਸਾਡੇ ਕੋਲ ਮਹਿਕਮੇ ਵੱਲੋਂ ਇਨਫੋਰਮੇਸ਼ਨ ਆਉਂਦੀ ਹੈ, ਜਿਵੇਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਆਉਂਦੀ ਹੈ, ਜਾਂ ਜਿਹੜੀ ਵੀ ਕੋਈ ਡੈਮਾਂ ਦੀ ਰਿਪੋਰਟ ਆਉਂਦੀ ਹੈ, ਕੋਈ ਦਰਿਆਵਾਂ ਦੀ ਰਿਪੋਰਟ ਆਉਂਦੀ ਹੈ, ਉਸ ਦੇ ਅਨੁਸਾਰ ਜਿਹੜਾ ਤੁਹਾਨੂੰ ਦੱਸਿਆ ਜਾਂਦਾ। ਕੋਈ ਆਪਦੇ ਵੱਲੋਂ ਅਸੀਂ ਐਨਾਲਿਸਿਸ ਜ਼ਿਆਦਾ ਨਹੀਂ ਕਰਦੇ। ਹਾਂ, ਇਹ ਜ਼ਰੂਰ ਹੈ ਕਿ ਕਰੀਬ ਇਹਦੇ 'ਚ ਸਾਡਾ ਕੋਈ ਵਧੀਆ ਹੁਣ ਐਨਾਲਿਸਿਸ ਠੀਕ ਅਸੀਂ ਕਰ ਰਹੇ ਹਾਂ, ਥੋੜ੍ਹਾ ਬਾਹਲਾ ਭਵਿੱਖਬਾਣੀ ਵੀ ਕਰ ਸਕਦੇ ਹੈਗੇ ਆ। ਤੇ ਉਹਦੇ ਵਿੱਚ ਜਿਹੜੀ ਅਸੀਂ ਤੁਹਾਡੇ ਨਾਲ ਗੱਲਬਾਤ ਰੱਖੀ ਹੈ, ਇਹ ਜਿੰਨੀ ਵੀ ਗੱਲਬਾਤ ਹੈਗੀ ਤੁਹਾਡੀ ਇਨਫੋਰਮੇਸ਼ਨ ਵਾਸਤੇ ਆ, ਤੁਹਾਨੂੰ ਇੱਕ ਸੂਚਨਾ ਦੇਣ ਵਾਸਤੇ ਆ, ਤੁਹਾਨੂੰ ਅਵੇਅਰ ਕਰਨ ਵਾਸਤੇ ਹੈਗੀ ਹੈ। ਇਹ ਕੋਈ ਡਰਾਉਣ ਵਾਸਤੇ ਜਾਂ ਦੂਜਾ ਤੀਜਾ ਨਹੀਂ ਹੈਗਾ ਵੀ ਕਿਸੇ ਤਰ੍ਹਾਂ ਦਾ ਤੁਹਾਡਾ ਕੋਈ ਤੁਸੀਂ ਇਹਦੇ ਉਹ ਗੱਲ ਤੋਂ ਕੋਈ ਤੁਹਾਨੂੰ ਡਰਾਉਣ ਵਾਸਤੇ ਵੀਡੀਓ ਬਣਾਈ ਗਈ, ਸਿਰਫ ਤੁਹਾਡੀ ਇਨਫੋਰਮੇਸ਼ਨ ਵਾਸਤੇ ਆ ਕਿ ਜੇਕਰ ਕੋਈ ਉਹੋ ਜਿਹੇ ਹਾਲਾਤ ਬਣਦੇ ਆ ਤਾਂ ਤੁਸੀਂ ਜ਼ਰੂਰ ਇਸ ਵੀਡੀਓ 'ਤੇ ਗੌਰ ਕਰੋ, ਇਸ ਜਾਣਕਾਰੀ 'ਤੇ ਗੌਰ ਗੌਰ ਕਰਿਓ ਤੇ ਆਪਣਾ ਵਿਚਾਰ ਰੱਖਿਓ। ਕਿਉਂਕਿ ਜਿਹੜਾ ਪੌਂਗ ਡੈਮ ਤੋਂ ਅੱਜ ਜਿਹੜੀ ਇਹ ਚਿੱਠੀ ਜਾਰੀ ਹੋਈ ਹੈ ਸੰਬੰਧਿਤ ਅਧਿਕਾਰੀਆਂ ਨੂੰ, ਅਫਸਰਾਂ ਨੂੰ, ਜਿੰਨੇ ਵੀ ਇਹਦੇ ਬਿਆਸ ਦਰਿਆ ਦੇ ਨੇੜੇ ਤੇੜੇ ਇਲਾਕੇ ਹੈਗੇ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਦਿਲਬਾਗ ਗਿੱਲ ਜੀ ਵੀਰ ਜੀ, ਸੰਦੀਪ ਨਹਿਰ ਜੀ, ਸੋ ਹਰਦੇਵ ਗਿੱਲ ਜੀ ਵੀਰ ਜੀ, thank you ਵੀਰ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਾ, ਜਿਹੜਾ ਸਾਡਾ ਪੇਜ ਹੈਗਾ ਉਸ ਨੂੰ ਜਰੂਰ ਫੋਲੋ ਕਰਨਾ, Sadi Dharti Sade Lok। ਮੈਂ ਤੁਹਾਡਾ ਆਪਣਾ ਦੋਸਤ ਹਰਨੇਕ ਸਿੰਘ ਭੁੱਲਰ। ਕਿਉਂਕਿ ਦੇਖ ਰਹੇ ਸੀ ਅਸੀਂ ਇਹ ਮਾਹੌਲ ਬਣ ਸਕਦਾ ਸੀ, ਅਸੀਂ ਲਗਾਤਾਰ ਦੇਖ ਰਹੇ ਸਾਡੀ ਅਸੀਂ ਪੌਂਗ ਡੈਮ ਤੋਂ ਸ਼ੁਰੂ ਤੇ ਗੱਲ ਕਰ ਰਹੇ ਸੀ ਕਿ ਪੌਂਗ ਡੈਮ ਤੇ ਜਿਸ ਤਰ੍ਹਾਂ ਪਾਣੀ ਵਧ ਰਿਹਾ ਸੀ ਤੇ ਜਾਂ ਕਹਿ ਸਕਦੇ ਹਾਂ ਅੱਗੇ ਰਿਲੀਜ਼ ਘੱਟ ਕੀਤਾ ਜਾ ਰਿਹਾ ਸੀ, ਹਾਲਾਂਕਿ ਦੂਸਰੇ ਡੈਮਾਂ ਤੋਂ ਠੀਕ ਠਾਕ ਪਾਣੀ ਰਿਲੀਜ਼ ਕੀਤਾ ਗਿਆ। ਇਹਦੇ ਵਿੱਚ ਜਿਹੜਾ ਪਾਣੀ ਆ ਰਿਹਾ ਸੀ ਜ਼ਿਆਦਾ ਇਨਫਲੋ ਸੀ, ਆਊਟਫਲੋ ਬਹੁਤ ਘੱਟ ਸੀ। ਸੋ ਉਹਦੇ ਤੋਂ ਲੱਗਦਾ ਸੀ ਕਿ ਜਿਹੜਾ ਬਿਆਸ ਦਰਿਆ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਵਧੂਗਾ। ਸੋ ਉਸ ਚੀਜ਼ ਨੂੰ ਲੈ ਕੇ ਜਿਹੜਾ ਬੋਰਡ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਕਿ ਜਿਹੜੇ ਬਿਆਸ ਦਰਿਆ ਦੇ ਜਿੰਨੇ ਵੀ ਲੋਕ ਹੈਗੇ ਉਹ ਜ਼ਰੂਰ ਆਪਣਾ ਬਚਾਅ ਰੱਖਣ, ਕਿਸੇ ਸਮੇਂ ਵੀ ਪਾਣੀ ਜਿਹੜਾ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਸਕਦਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਕਿਉਂਕਿ ਬਾਕੀ ਕਿਤੇ ਵੀ ਕਿਸੇ ਤਰ੍ਹਾਂ ਦੇ ਵੀ harike ਹੈਡਵਰਕਸ ਦੀ ਜੇਕਰ ਗੱਲ ਕਰਦੇ ਹਾਂ ਪਿੱਛੋਂ ਭਾਖੜਾ ਡੈਮ ਦੀ, ਉਹਦੇ ਵਿੱਚ ਕੋਈ ਜ਼ਿਆਦਾ ਫਿਲਹਾਲ ਕਹਿ ਸਕਦੇ ਕੋਈ ਚੇਤਾਵਨੀ ਵਗੈਰਾ ਜਾਂ ਮਹਿਕਮੇ ਵੱਲੋਂ ਨਹੀਂ ਉਹ ਉਹੀ ਗੱਲ ਰੱਖੀ ਗਈ। ਤੇ ਜੇਕਰ ਗੱਲ ਕਰਦੇ ਹਾਂ ਥੀਨ ਡੈਮ ਦੀ, ਥੀਨ ਡੈਮ ਦੇ ਵਿੱਚ ਵੀ ਉਹੀ ਸੱਠ ਸੱਤਰ ਫੁੱਟ ਜਿਹੜਾ ਪਾਣੀ ਹਾਲੇ ਵੀ ਨੀਵਾਂ ਹੈਗਾ ਤੇ ਅੱਗੇ ਵੀ ਜਿਹੜੀ ਰਿਲੀਜ਼ਿੰਗ ਹੈ ਉਹ ਠੀਕ ਠਾਕ ਹੋ ਰਹੀ ਹੈ। ਸੋ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਂ ਤੁਹਾਡਾ ਆਪਣਾ ਦੋਸਤ ਹਰਨੇਕ ਸਿੰਘ ਭੁੱਲਰ ਔਰ ਤੁਸੀਂ ਦੇਖ ਰਹੇ ਹੋ ਚੈਨਲ Sadi Dharti Sade Lok। ਸੋ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।